ਸਾਰਿਆਂ ਨੂੰ ਜੀ ਸ੍ਰਿਸ਼ਟੀ ਦੇ ਰਚੇਤਾ ਕੀ ਜੈ RAM RAM ਸਸੇਕਾਲ ਆਵਾਮ ਹੈਲਪਫੁਲ ਐਂਜੋ ਵੈਲਫੇਅਰ ਸੁਸਾਇਟੀ ਨਰਸੇਵਾ ਨਾਰਾਇਣ ਸੇਵਾ ਫ੍ਰੀ ਡਾਲਸੀ ਸੈਂਟਰ ਲੁਧਿਆਣਾ ਜਬਦੀਨ ਨੀਅਰ ਪੰਚਮ ਹਸਪੀਟਲ ਮੋਬਾਈਲ ਨੰਬਰ 9814732120981473212 ਮੇਰੇ ਦੋਸਤੋ ਏ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਤੁਹਾਨੂੰ ਮੇਰੇ ਲਈ ਨਹੀਂ ਕਰਨੀ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਹਿੰਦੇ ਸੋਚੋ ਕਿ ਮੈਂ ਆਪਣੀ ਵਾਅਦਾਈ ਕਰਨ ਲਈ ਤੁਹਾਡੇ ਕੋਲ ਆ ਵੀਡੀਓ ਕਹਿ ਰਿਹਾ ਸ਼ੇਅਰ ਕਰਿਓ ਤੁਹਾਡਾ ਕਰਤੱਵ ਹੈ ਬੰਦਾ ਇਹ ਖਿਆਲ ਰੱਖਿਓ ਤੁਹਾਡਾ ਕਰਤੱਵ ਹੈ ਤੁਹਾਨੂੰ ਦੱਸਣ ਜਾ ਰਿਹਾ ਡੈਲਸੀ ਸੈਂਟਰ ਹੈਗਾ ਬਿਲਕੁਲ ਫ੍ਰੀ ਆਫ ਕੋਸਟ ਇੰਡੀਆ ਦਾ ਟੈਕਨੋਲੋਜੀ ਦੇ ਹਿਸਾਬ ਨਾਲ ਇਹ ਪਹਿਲਾ ਡੈਲਸੀ ਸੈਂਟਰ ਹੈ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡੈਲਸੀ ਸੈਂਟਰ ਹੈ ਜਿੱਦੇ ਵਿੱਚ ਕੋਈ ਕੈਸ਼ ਕਾਊਂਟਰ ਨਹੀਂ ਹੈਗਾ ਜਿੱਥੇ ਤੱਕ ਇਹਦੀ ਕੰਟੀਨਿਊ ਵੀ ਫਿਰਿਆ ਸਾਡੀ ਤੀਸਰੀ ਸ਼ਿਫਟ ਜਿਹੜੀ ਕਿ ਸੋਮਵਾਰ ਤੋਂ ਸਾਡੀ ਚੱਲੂ ਹੋ ਰਹੀ ਹੈ ਵੀਡੀਓ ਤਾਂ ਸ਼ੇਅਰ ਕਰਨੀ ਹੈਗੀ ਕਿਉਂਕਿ ਵੱਧ ਤੋਂ ਵੱਧ ਜਿਹੜੇ ਡਾਇਲਸਿਸ ਮਰੀਜ਼ ਨੇ ਜਿਹੜੇ ਜ਼ਰੂਰਤਬੰਦ ਮਰੀਜ਼ ਆ ਉਹਨਾਂ ਕੋਲੇ ਵੀਡੀਓ ਪਹੁੰਚ ਜਕੇ ਔਰ ਤੁਹਾਨੂੰ ਮੈਂ ਦੱਸ ਦੇਣਾ ਇੱਕ ਡਾਇਲਸਿਸ ਮਰੀਜ਼ ਦਾ ਮਹੀਨੇ ਦਾ ਖਰਚਾ 40000 ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਆਏਗਾ ਜਿਹਦੇ ਕੋਲੇ ਵੀਡੀਓ ਪਹੁੰਚੂਗੀ ਉਹਦੇ ਉਨੇ ਹੀ ਪੈਸੇ ਬਚਣਗੇ ਤੇ ਤੁਹਾਨੂੰ पुण्य प्राप्त होगा जे किसे दानी सज्जन को लिए भी ये वीडियो पहुंच दिए तांवी तहांनु पुण्य प्राप्ति होगी इस करके मेरे लिए ना कर जे सोचदे हो के दीपक अगर अगले किसे नाल करने ना करियो यार जे तुसी पौण खटना आगा ओन्ने दी प्राप्ति कटनी आगे ते आ वीडियो नु वत तो वत अपने ग्रुप च WhatsApp ते शेयर करियो ताकि ये वीडियो डेलसी मरीज तक पहुंच सके क्योंकि साडी ऑलरेडी 24 मशीनें चल रही हैं 48 मरीज रोज सेवा ले रहे ने डेलसी दी तीसरी शिफ्ट नाल 24 72 72 ਮਰੀਜਾਂ ਨੂੰ ਇਹ ਸੇਵਾ ਅਸੀਂ ਦੇ ਸਕਾਂਗੇ ਉਹ ਤੁਹਾਨੂੰ ਦੱਸ ਰਿਹਾ ਅਗਲੇ ਮਹੀਨੇ 11 ਮਹੀਨਾ ਸਾਡੀਆਂ ਹੋਰ ਲੱਗਣ ਜਾ ਰਹੀਆਂ ਉਸ ਤੋਂ ਬਾਅਦ ਇਹ ਸੇਵਾ ਤਕਰੀਬਨ 35 ਮਹੀਨਾ 105 ਮਰੀਜਾਂ ਨੂੰ ਡੇਲੀ ਮਿਲੂਗੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਮੇਰੇ ਦੋਸਤੋ ਇਹ ਵੀਡੀਓ ਡੈਲਸੀਜ਼ ਮਰੀਜ਼ਾਂ ਲਈ ਸ਼ੇਅਰ ਕਰਨੀ ਹੈ ਫਿਰ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ ਮੇਰੇ ਲਈ ਨਾ ਕਰਿਓ ਡੈਲਸੀਜ਼ ਮਰੀਜ਼ ਲਈ ਏ ਡੈਲਸ ਤੁਸੀਂ ਪੋਸਟ ਸ਼ੇਅਰ ਕਰਨਗੇ ਪੁੰਨਿਆ ਦੀ ਪ੍ਰਾਪਤੀ ਤੁਹਾਨੂੰ ਹੋਣੀ ਹੈ ਤੁਹਾਡੇ ਪਰਿਵਾਰ ਨੂੰ ਹੋਣੀ ਹੈ ਤੁਹਾਡੇ ਬਿਜ਼ਨਸ ਨੂੰ ਹੋਣੀ ਹੈ ਤੁਹਾਨੂੰ ਮੈਂ ਦੱਸਦਾ ਕਿਉਂਕਿ ਕਿਸੇ ਵੀ ਡੈਲਸੀ ਮਰੀਜ਼ ਆਤੀ ਤੋ 1 ਲੱਖ ਰੁਪਏ ਤੱਕ ਹਰ ਮਹੀਨੇ ਤੁਸੀਂ ਬਚਾਓਗੇ ਜਿਹੜਾ ਮਰੀਜ਼ ਤੁਹਾਡੀ ਆ ਪੋਸਟ ਨੂੰ ਦੇਖ ਕੇ ਸ਼ੇਅਰ ਦੀ ਪੋਸਟ ਨੂੰ ਦੇਖ ਕੇ ਇੱਥੇ ਮਰੀਜ਼ ਜਾਊਗਾ ਤੇ ਮੇਰੇ ਦੋਸਤੋ ਸਾਡੇ ਨਾਲ ਜੁੜੋ ਇਹ ਡੈਲਸੀ ਸੈਂਟਰ ਹੈ ਬਿਲਕੁਲ ਫਰੀ ਆਫ ਕੋਸਟ ਹੈ ਤੁਸੀਂ ਮਰੀਜ਼ਾਂ ਨੂੰ ਵੀ ਪੁੱਛ ਸਕਦੇ ਹੋ ਇੱਥੇ ਆ ਕੇ ਪਹਿਲਾਂ ਇੱਥੇ ਆ ਕੇ ਤੁਸੀਂ ਆ ਡੈਲਸੀ ਸੈਂਟਰ ਨੂੰ ਦੇਖੋ ਫਿਰ ਜਿਨ੍ਹਾਂ ਨੇ ਪ੍ਰਮਾਤਮਾ ਨੇ ਦਿੱਤਾ ਹੈਗਾ ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਸੀਂ ਇਹ ਡੈਲਸੀ ਸੈਂਟਰ ਪਹਿਲਾਂ ਦੇਖੋ ਫਿਰ ਜੇ ਤੁਹਾਡੀ ਇੱਛਾ ਹੋਗੀ ਦਾਨ ਦੇਣ ਦੀ ਦਿਓ ਨਹੀਂ ਦੇ ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਹੈਗੀ ਇਹ ਪ੍ਰਮਾਤਮਾ ਦਾ ਉਹ ਮੰਦਰ ਹੈ ਜਿੱਥੇ ਆ ਕੇ ਤੁਹਾਡੀ ਹਰ ਮਨੋ ਕਾਮਨਾ ਪੂਰੀ ਹੁੰਦੀ ਮੈਂ ਤੁਹਾਨੂੰ ਦੱਸਦਾ ਦੇਖੋ ਧਾਰਮਿਕ ਸਥਾਨ ਹੈ ਮੰਦਿਰ ਹੈ ਗੁਰਦੁਆਰਾ ਹੈ ਮਸਜਿਦ ਚਰਚਾ ਆਪਣੇ ਬਣਾਏ ਹੋਏ ਨੇ ਆ ਜਿਹੜਾ ਹੈਗਾ ਇੱਥੇ ਇਹ ਪਰਮਾਤਮਾ ਦਾ ਬਣਾਇਆ ਡਲਸੀ ਸੈਂਟਰ ਹੈ ਜਿੱਥੇ ਲੋਕਾਂ ਨੂੰ ਜੀਵਨ ਦਾਣ ਮਿਲ ਰਿਹਾ ਮੈਂ ਤੁਹਾਨੂੰ ਇਹ ਗੱਲ ਦੱਸਦਾ ਇਸ ਗੱਲ ਦਾ ਬੁਰਾ ਨਾ ਮਨਾਇਓ ਤੁਹਾਡੇ ਵੀ ਆਪਣੇ ਰਾਈਟ ਹੈ ਸੀ ਵੀਡੀਓ ਉਸ ਤਰ੍ਹਾਂ ਬੜੀਆਂ ਸ਼ੇਅਰ ਕਰਦੇ ਨੇ ਅੱਜ ਕੋਈ ਲੜਾਈ ਝਗੜਾ ਦੰਗਾ ਪਸਾਦ ਹੋ ਜਵੇ ਆ ਹੋ ਗਿਆ ਲੱਲਾ ਪੱਬਾ ਫਟਾਫਟ ਵੀਡੀਓ ਸ਼ੇਅਰ ਕਰਦੇ ਨੇ ਆਪਾਂ ਤੇ ਹੁਣ ਤੁਹਾਡਾ ਰਾਇਟ ਦੇਖਦਾ ਕਿੰਨਾ ਖਿਆਗਾ ਇਹ ਵੀਡੀਓ ਜਿਹੜਾ ਦੇਖੂਗਾ ਉਹ ਸ਼ੇਅਰ ਕਰੀ ਉਹ ਮੈਂ ਤੁਹਾਨੂੰ ਕਹਿ ਰਿਹਾ ਪਰਮਾਤਮਾ ਤੁਹਾਨੂੰ ਸੁਖ ਸ਼ਾਂਤੀ ਦੇਊਗਾ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਔਰ ਮੈਂ ਲੁਧਿਆਣਾ ਵਾਲੇ ਨੂੰ ਪੰਜਾਬੀਆਂ ਨੂੰ ਇਹ ਕਹਿ ਰਿਹਾ ਜੇ ਪਰਮਾਤਮਾ ਦਾ ਮੰਦਰ ਦੇਖਣਾ ਇੱਥੇ ਚਲਦੀ ਫਿਰਦਾ ਮੂਰਤੀਆਂ ਨੇ ਇੱਥੇ ਹਰ ਪਰਮਾਤਮਾ ਦਾ ਵਾਸ ਹੈ ਮੇਰੇ ਵਾਹਿਗੁਰੂ ਦਾ ਇੱਥੇ ਵਾਸ ਹੈ ਆਈ ਮੰਦਰ ਹੈ ਆਈ ਗੁਰਦੁਆਰਾ ਹੈ ਮਸਜਿਦ ਹੈ ਚਾਰ ਚਾਹੇ ਸਭ ਕੁਝ ਇੱਥੇ ਹੀ ਹੈ ਪਰਮਾਤਮਾ ਲੋਕਾਂ ਚ ਆਗਾ ਕਿਤੇ ਧਾਰਮਿਕ ਹਸਤਾਲਾ ਚ ਪਰਮਾਤਮਾ ਨਹੀਂ ਹੈ ਉੱਥ ਤੇ ਮਿਲਦੀ ਹੈਗਾ ਤੇ ਰਮ ਫਿਰ ਸਾਰੇ ਵਧੀਆ ਤੇ ਪਸਿਆ ਕਰੋ ਪੁੰਨਿਆ ਕਰੋ ਪਰਮਾਤਮਾ ਦਾ ਨਾਮ ਲਓ ਉਹ ਤਾਂ ਘਰੇ ਬੈਠ ਕੇ ਵੀ ਸਾਰਾ ਕੁਝ ਹੋਰ bizness 'ਚ ਬੈਠ ਕੇ ਹੋਰ ਚਲਦੇ ਫਿਰਦੇ ਵੀ ਲੈ ਸਕਦੇ ਏ ਤੁਸੀਂ ਠੀਕ ਹੈ ਨਾ ਮੇਰੇ ਦੋਸਤੋ ਫਿਰ ਤੁਹਾਨੂੰ ਮੈਂ ਲਾਸਟ ਹੱਥ ਜੋੜ ਕੇ ਕਹਿ ਰਿਹਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਰੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਫਿਰ ਤੁਹਾਨੂੰ ਮੈਂ ਲਾਸਟ ਆਪਣਾ ਮੋਬਾਈਲ ਨੰਬਰ 9814732120 9814732120 ਜੈ ਹਿੰਦ ਜੈ ਭਾਰਤ